ਗਮਾਡਾ ਵੱਲੋਂ ਅੱਜ ਉਸਾਰੀਆਂ ਨੂੰ ਤੋੜਿਆ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਕਿ ਸਾਡੇ ਕੋਲ ਰਜਿਸਟਰੀਆਂ ਨੇ, ਉਸ ਦੇ ਬਾਵਜੂਦ ਸਾਡੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਗਮਾਡਾ ਜੇਸੀਬੀ ਮਸ਼ੀਨਾਂ ਲੈ ਕੇ ਆਇਆ ਤਾਂ ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਸਿਉਂਕ ਪੜਛ ਉਸ ਜਗ੍ਹਾ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਲੋਕਾਂ ਨੇ ਦੱਸਿਆ, ਗਰੀਬ ਬੰਦਿਆਂ ਨੇ ਆਪਣੇ ਘਰ ਦੋ ਦੋ ਮਰਲੇ 'ਚ ਬਣਾਏ ਸੀ, ਤਾਂ ਉਸ ਤੋਂ ਬਾਅਦ ਕਈ ਇਸ ਜਗ੍ਹਾ ਉੱਤੇ ਫਾਰਮ ਹਾਊਸ ਵੀ ਵੱਡੇ ਬਣੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਗਮਾਡਾ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਕੋਲ ਸ਼ਿਕਾਇਤਾਂ ਨੇ, ਜਿਸ ਤੋਂ ਬਾਅਦ ਜਾ ਕੇ ਅਸੀਂ ਕਾਰਵਾਈ ਕਰਨ ਆ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਹੁਣ ਕਾਫੀ ਮਕਾਨ ਪਿੱਛੇ ਤੋੜੇ ਵੀ ਨੇ, ਜਿਸ ਨੂੰ ਲੈ ਕੇ ਜਿਹੜੇ ਲੋਕਾਂ ਨੇ ਘਰ ਬਣਾਏ ਸੀ ਜਾਂ ਫਿਰ ਕੋਈ ਚਾਰ ਦੀਵਾਰੀ ਕੀਤੀ ਸੀ, ਉਹਨਾਂ ਦੇ ਘਰ ਤੋੜੇ ਗਏ ਨੇ। ਤਾਂ ਗਮਾਡਾ ਅੱਗੇ ਵਧ ਰਿਹਾ ਮਸ਼ੀਨਾਂ ਲੈ ਕੇ, ਤਾਂ ਹੁਣ ਫਾਰਮ ਹਾਊਸਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਫਾਰਮ ਹਾਊਸਾਂ ਨੂੰ ਸੀਲ ਲਗਾਈ ਜਾ ਰਹੀ ਹੈ। ਇਸ ਨੂੰ ਲੈ ਕੇ ਤੁਸੀਂ ਦੇਖੋ ਜੇਸੀਬੀ ਮਸ਼ੀਨਾਂ ਗਮਾਡਾ ਦੀਆਂ ਪਹੁੰਚ ਗਈਆਂ ਨੇ, ਤਾਂ ਇਸ ਨੂੰ ਲੈ ਕੇ ਕਾਰਵਾਈ ਜਿਹੜੀ ਲਗਾਤਾਰ ਜਾਰੀ ਹੈ। ਤਾਂ ਇਸ ਨੂੰ ਲੈ ਕੇ ਕਾਫੀ ਇਸ ਜਗ੍ਹਾ ਉੱਤੇ ਲੋਕਾਂ ਦਾ ਇਕੱਠ ਵੀ ਹੋਇਆ, ਕਲੋਨੀ ਵਾਸੀ ਵੀ ਇਕੱਠੇ ਹੋ ਗਏ ਨੇ। ਦੂਜੇ ਪਾਸੇ ਤੁਸੀਂ ਦੇਖੋ ਕਿ ਲੋਕਾਂ ਵੱਲੋਂ, ਇਸ ਪਾਸੇ ਦਿਖਾ ਦਿਓ, ਇਸ ਪਾਸੇ ਤੁਸੀਂ ਦੇਖੋ ਕਿ ਲੋਕਾਂ ਵੱਲੋਂ ਹੁਣ ਮਸ਼ੀਨਾਂ ਰੋਕ ਦਿੱਤੀਆਂ ਨੇ, ਤਾਂ ਮਸ਼ੀਨਾਂ ਵੱਲੋਂ ਮਸ਼ੀਨਾਂ ਰੋਕ ਦਿੱਤੀਆਂ ਨੇ। ਤਾਂ ਤੁਸੀਂ ਦੇਖੋ, ਨਹੀਂ, ਤੁਸੀਂ ਰੋਕ ਕਿਉਂ ਰਹੇ ਹੋ ਮਸ਼ੀਨਾਂ ਜੀ?
ਇਹ ਗੱਲ ਇਦਾਂ ਜੀ, ਕਿੱਥੇ ਬਣਿਆ ਹੋਇਆ ਸੀ, ਇਹ ਫਾਰਮ ਬਣਿਆ ਹੋਇਆ, ਇਹਨੂੰ ਇੱਥੇ ਖੜੇ ਸੀ ਇਹ ਗਮਾਡਾ ਵਾਲੇ ਆ ਕੇ, ਉਹਨਾਂ ਨੇ ਕਿਸੇ ਤੋਂ ਫੋਨ ਤੇ ਗੱਲ ਕਰਾਈ ਹੈ ਤੇ ਫੋਨ ਤੇ ਗੱਲ ਕਰਾਈ, ਉਹਨਾਂ ਨੇ ਆਪਸ ਵਿੱਚ ਪਰਲੇ ਪਾਸੇ ਖੜ ਕੇ ਘੁਸਰ ਮੁਸਰ ਜੀ ਕੀਤੀ ਤੇ ਤੁਰ ਪਏ। ਤੇ ਹੁਣ ਅਸੀਂ ਪੁੱਛਿਆ ਵੀ ਫਿਰ ਪਤਾ ਨਹੀਂ ਜੀ ਕਿਹਦਾ ਆਇਆ, ਸਾਨੂੰ ਤਾਂ ਪਤਾ ਨਹੀਂ ਹੁਣ ਫੋਨ ਤੇ ਕਿਹੜਾ ਜੋ ਵੀ ਹੈ।
ਜੇ ਬੜੇ ਬੰਦੇ ਦਾ ਫੋਨ ਆ ਗਿਆ ਫਿਰ?
ਤੇ ਹੁਣ ਅਸੀਂ ਇਹੀ ਕਿਹਾ ਵੀ ਸਾਨੂੰ ਜਵਾਬ ਦੇ ਦਿਓ ਇਹਦਾ ਵੀ ਤੁਸੀਂ ਇਹ ਤੇ ਕੀ ਕਾਰਵਾਈ ਕਰ ਰਹੇ ਹੋ। ਤੇ ਆਮ ਲੋਕਾਂ ਦੇ ਜਿਹੜੇ ਹੁਣ ਵਿਚਾਰੇ ਨੇ ਆਪਣੀ ਜ਼ਿੰਦਗੀ ਦੀ ਪੂੰਜੀ ਲਾ ਕੇ ਆਪਣਾ ਛੋਟਾ ਜਿਹਾ ਮਕਾਨ ਬਣਾਇਆ, ਉਹਨੂੰ ਤਾਂ ਤੋੜਨ ਚੱਲ ਚਲੇ ਬੇਰਹਿਮੀ ਨਾਲ ਜ਼ਾੜ ਜ਼ਾੜ ਸੱਟ ਰਹੇ ਆ। ਦੇਖਿਆ ਨਹੀਂ ਜਾਂਦਾ ਯਾਰ, ਸਾਡੇ ਮਕਾਨ ਨਹੀਂ ਹੈਗੇ, ਪਰ ਸਾਨੂੰ ਰੋਣਾ ਆਉਂਦਾ ਦੇਖ ਦੇਖ ਕੇ। ਪਰ ਹੁਣ ਇਹਦੇ ਬਾਰੇ ਅਸੀਂ ਕਹਿੰਦੇ ਡੀਟੀਪੀ ਹੁਣ ਗੱਲ ਹੀ ਨਹੀਂ ਸੁਣਦਾ, ਨਾ ਉਹ ਕਿਸੇ ਗੱਲ ਦਾ ਜਵਾਬ ਦੇ ਰਿਹਾ। ਜਦੋਂ ਤੁਸੀਂ ਕਿਸੇ ਨੂੰ ਦੇ ਮਕਾਨ
ਡਾਕੂਮੈਂਟ ਮੰਗੇ ਤੁਸੀਂ ਕਿ ਕਿਹੜੇ ਆਰਡਰ ਨੇ? ਕੁਛ ਨਹੀਂ ਤੁਹਾਡੇ ਕੋਲ, ਦਿਖਾ ਦਿਓ।
ਕਿਹਾ ਵੀ ਜਦ ਤੁਸੀਂ ਡੈਮੋਲੇਸ਼ਨ ਕਰਨ ਆਏ ਹੋ, ਹੁਣ ਸਾਡੇ ਤੁਸੀਂ ਪਿੰਡ 'ਚ ਵੜੇ ਹੋਏ, ਸਰਪੰਚ ਸਾਹਿਬ ਖੜੇ ਨੇ ਪਰਛ ਦੇ, ਇਹਨਾਂ ਦੀ ਹਦੂਦ ਹੈ ਪਿੰਡ ਦੀ, ਸਰਪੰਚ ਨੂੰ ਪੁੱਛੇ ਬਿਨਾਂ ਕਿਸੇ ਹਦੂਦ 'ਚ ਨਹੀਂ ਕੋਈ ਕਾਰਵਾਈ ਹੋ ਸਕਦੀ। ਘੱਟੋ ਘੱਟ ਹੁਣ ਸਰਪੰਚ ਪੁੱਛੂਗਾ ਨਾ ਵੀ ਤੁਸੀਂ ਬਾਕੀ ਕੰਮ ਕਰ ਰਹੇ ਹੋ ਬਈ ਇਹ ਕਿਉਂ ਨਹੀਂ ਕੀਤਾ? ਤੇ ਹੁਣ ਡੀਟੀਪੀ ਜਵਾਬ ਦੇਵੇ ਵੀ ਇਹਦੇ ਤੇ ਕੀ ਕਾਰਵਾਈ ਕੀਤੀ ਹੈ। ਜੋ ਅਸੀਂ ਨਹੀਂ ਕਹਿੰਦੇ ਤੋੜੇ, ਸੀਲ ਕਰੇ, ਜੋ ਮਰਜ਼ੀ ਕਰੇ, ਪਰ ਔਨ ਕੈਮਰਾ ਜਵਾਬ ਦੇ ਦੇਵੇ ਵੀ ਆਹ ਕਾਰਵਾਈ ਇਹ ਤੇ ਕਰ ਰਹੇ ਹਾਂ ਬਸ।
ਕਰੀਏ ਮੰਗ ਹੁਣ ਇਹ?
ਅਸੀਂ ਮੰਗ ਕਰੀਏ।
ਨਹੀਂ, ਤੁਹਾਡਾ ਵਿਰੋਧ ਹੈ ਇੱਥੇ?
ਨਹੀਂ ਸਾਨੂੰ, ਹਾਂ ਬਿਲਕੁਲ, ਵੀ ਨਹੀਂ ਸਾਨੂੰ ਦੱਸ ਦਿਓ।
ਇਹ ਮਸ਼ੀਨਾਂ ਅੱਗੇ ਨਹੀਂ ਜਾਣ ਦਿੱਤੀਆਂ ਜਾਣਗੀਆਂ?
ਅਸੀਂ ਖੜੇ ਤਾਂ ਹੈਗੇ, ਨਹੀਂ ਜਾਣ ਦੇਵਾਂਗੇ, ਨਹੀਂ ਜਾਣ ਦੇਵਾਂਗੇ।
ਜੇ ਇਹਨਾਂ ਨੇ ਮਤਲਬ ਪੁਲਿਸ ਵੀ ਲਿਆਏ ਹੋਏ ਨੇ, ਫਿਰ ਧੱਕੇ ਨਾਲ ਚਲੇ ਗਏ ਫਿਰ?
ਇਹ ਤਾਂ ਨਜ਼ਾਰਾ ਹੋ ਗਿਆ ਯਾਰ ਇਹਨਾਂ ਦਾ ਯਾਰ, ਜਿਹਦਾ ਜੀ ਕੀਤਾ ਫੋਨ ਆ ਗਿਆ, ਚਾਰ ਪੈਸੇ ਲੈ ਲਏ, ਛੱਡਤਾ। ਜਿਹੜਾ ਵਿਚਾਰਾ ਕੋਈ ਨਹੀਂ ਬੋਲਦਾ, ਗਰੀਬ ਆਦਮੀ, ਹਟਾ ਦਿਓ ਜਾ ਕੇ ਉਹਨੂੰ। ਨਾ ਨਾ, ਅਸੀਂ ਮਜਲੂਮ ਨਾਲ ਧੱਕਾ ਨਹੀਂ ਹੋਣ ਦੇਣਾ। ਜੇ ਠੀਕ ਹੈ, ਅਸੀਂ ਇੱਕ ਲੱਗੀ ਕਾਰਵਾਈ ਕਰਨ ਤਾਂ ਸਭ ਦੇ ਬਰਾਬਰ ਕਰ ਦਿਓ। ਇੱਕ ਹੋਰ ਗੱਲ ਹੈ ਜੀ, ਇੱਥੇ ਹੀ ਇੱਕ ਵੱਡੇ ਫਾਰਮ ਹਾਊਸ ਦੇ ਮਾਲਕ ਨੇ, ਉਹਨਾਂ ਨੇ ਹਾਈ ਕੋਰਟ 'ਚ ਇਹ ਰਿਟ ਪਾਈ ਹੋਈ ਹੈ, ਉਹਨਾਂ ਦਾ ਬਣਿਆ ਹੋਇਆ। ਚਲੋ ਜੇ ਉਹਨਾਂ ਨੂੰ ਲੱਗਦਾ ਵੀ ਇਹ ਸਾਰਾ ਇਲਾਕਾ ਗਲਤ ਹੈ, ਫਿਰ ਉਹਨਾਂ ਦਾ ਵੀ ਗਲਤ ਹੈ, ਸਾਰੇ ਹੀ ਤੋੜ ਦਿਓ ਜੀ। ਅਸੀਂ ਤਾਂ ਜਿਹੜੇ ਬਣੇ ਹੋਏ ਆ, ਕਰੋ ਕਾਰਵਾਈ ਸਾਰਿਆਂ ਦੇ ਕਰੋ, ਠੀਕ ਹੈ ਜੀ। ਨਾ ਅਸੀਂ ਵੀ ਸ਼ਾਂਤ ਚੁੱਪ ਕਰਕੇ ਬਹਿ ਜਾਂਗੇ ਵੀ ਸਾਡਾ ਕੋਈ ਪੰਜਾਬ, ਅਸੀਂ ਪੰਜਾਬ ਦੇ ਵਾਸੀ ਨਹੀਂ ਹੈਗੇ, ਸਾਡਾ ਕੋਈ ਹੱਕ ਹੀ ਨਹੀਂ ਆਪਣੀ ਜ਼ਮੀਨਾਂ ਤੇ, ਇਹ ਸਮਝ ਲਾਂਗੇ।
ਇਹ ਗੱਲ ਅਸੀਂ ਭਾਰਤ ਸਰਕਾਰ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਚੰਡੀਗੜ੍ਹ ਦੀ ਗੋਦ 'ਚ ਦੋ ਪਿੰਡ ਨੇ ਇਹ, ਪਰ ਇੱਥੇ ਸਾਡੇ ਤੇ ਇੰਨੀਆਂ ਕੁ ਬੰਦਸ਼ਾਂ ਲਾਈਆਂ ਹੋਈਆਂ, ਅਸੀਂ ਬਿਲਕੁਲ ਇੱਕ ਗੁਲਾਮਾਂ ਵਾਲੀ ਜ਼ਿੰਦਗੀ ਹੈ। ਮੈਂ ਤਾਂ ਕਹਿੰਦਾ ਅੱਜ ਦੇ ਰਾਜ ਨਾਲੋਂ ਅੰਗਰੇਜ਼ਾਂ ਦਾ ਰਾਜ ਕਿਤੇ ਚੰਗਾ ਸੀ, ਇਹ ਕਹਿਣ ਨੂੰ ਅਸੀਂ ਮਜਬੂਰ ਹੈ। ਤਾਂ ਹੁਣ ਬੇਨਤੀ ਹੈ ਵੀ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਏਟੀਵੀ ਸਾਹਿਬ ਇਹ ਗੱਲ ਦਾ ਜਵਾਬ ਦੇਣ ਵੀ ਇੱਥੇ ਕੀ ਕਾਰਵਾਈ ਕੀਤੀ ਹੈ, ਫਿਰ ਉਹ ਜੋ ਅੱਗੇ ਚੱਲਦੇ ਫਿਰ ਦੇਖਦੇ ਹਾਂ।
ਸਰਪੰਚ ਸਾਹਿਬ, ਹੁਣ ਤੁਸੀਂ ਘੇਰ ਕੇ ਖੜ੍ਹ ਗਏ ਗਮਾਡਾ ਵਾਲੇ ਕਿ ਅੱਗੇ ਨਹੀਂ ਜਾਣ ਦੇਣਾ, ਪਰ ਪਿੱਛੇ ਕਾਰਵਾਈ ਕਰਤੀ ਕਿ ਹੁਣ ਫਾਰਮ ਹਾਊਸ ਤੇ ਰੋਕ ਗਏ।
ਨਹੀਂ ਜਾਣ ਦੇਣਾ ਜੀ।
ਉਹ ਕਹਿੰਦੇ ਕਿ ਜਿਨ੍ਹਾਂ ਨੇ ਨਜਾਇਜ਼ ਫਾਰਮ ਹਾਊਸ ਜਾਂ ਨਜਾਇਜ਼ ਕਲੋਨੀਆਂ ਕੱਟੀਆਂ, ਨਜਾਇਜ਼ ਉਸਾਰੀਆਂ ਕੀਤੀਆਂ, ਸਭ ਤੇ ਕਾਰਵਾਈ ਕਰ ਰਹੇ ਹਾਂ ਅਸੀਂ ਬਰਾਬਰ।
ਨਹੀਂ ਨਹੀਂ, ਇਹ ਵੱਡੇ ਲੋਕਾਂ ਦੇ ਤਾਂ ਕਾਰਵਾਈ ਕਰ ਨਹੀਂ ਰਹੇ। ਕਾ ਫਾਰਮ ਹੈ, ਉਹ ਤੇ ਕਾਰਵਾਈ ਕਰੋ। ਦੇਖੋ, ਉਹ ਵੀ ਤਾਂ ਨਜਾਇਜ਼ ਹੈ। ਜਦੋਂ ਦੋ ਮਰਲੇ ਦਾ ਉਹ ਮਕਾਨ ਕਹਿੰਦੇ ਵੀ ਨਜਾਇਜ਼ ਬਣੇ ਵੇ ਇੱਥੇ, ਠੀਕ ਹੈ, ਉਹ ਫਾਰਮ ਵੀ ਤਾਂ ਨਜਾਇਜ਼ ਬਣਿਆ ਵਾ, ਉਹ ਕਿਹੜਾ ਕੋਈ ਪਰਮਿਸ਼ਨ ਹੈ? ਫਾਰਮ ਕੀ ਤਾਂ ਇੱਥੇ ਕੋਈ ਪਰਮਿਸ਼ਨ ਮਿਲਦੀ ਨਹੀਂ। ਫਿਰ ਜੇ ਉਹ ਵੀ ਨਜਾਇਜ਼ ਹੈ, ਉਹ ਤੇ ਕਾਰਵਾਈ ਕਰੋ, ਬਾਅਦ ਵਿੱਚ ਮਕਾਨਾਂ ਤੇ ਕਾਰਵਾਈ ਕਰ ਲਿਓ ਕਮ ਸੇ ਕਮ ਉਹ।
ਅੱਛਾ, ਪਿਛਲੀ ਵਾਰੀ ਵੀ ਕਈ ਫਾਰਮ ਹਾਊਸ ਸੀਲਾਂ ਲਾ ਗਏ ਸੀ, ਉਸ ਤੋਂ ਬਾਅਦ ਖੋਲ੍ਹ ਵੀ ਦਿੱਤੀਆਂ, ਫਿਰ ਕੀ ਲੱਗਦਾ ਕਿ ਉਹਨਾਂ ਨੂੰ ਮਨਜ਼ੂਰੀ ਮਿਲ ਜਾਂਦੀ ਹੈ ਕੁਛ ਦੇ ਕੇ?
ਕੋਈ ਮਨਜ਼ੂਰੀ ਨਹੀਂ ਮਿਲਦੀ। ਬਾਅਦ ਮਾ ਬਸ ਉਹ ਫੋਨ ਸੈਟਿੰਗ ਹੋ ਜਾਂਦੀ ਹੈ, ਪੈਸੇ ਦਾ ਲੈਣ ਦੇਣ ਹੋ ਜਾਂਦਾ, ਫਿਰ ਉਹਨਾਂ ਨੂੰ ਉਹਨਾਂ ਕੇ ਸੀਲ ਵੀ ਖੁੱਲ ਜਾਂਦੀ, ਸਾਰਾ ਕੁਝ ਹੋ ਜਾਂਦਾ। ਕਹਿੰਦੇ ਇਹ ਤਾਂ ਗਰੀਬ ਬੰਦੇ ਵਾਸਤੇ ਧੱਕਾ ਏ, ਗਰੀਬ ਬੰਦੇ ਨਾਲ ਧੱਕਾ ਏ।
ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਸਾਡੇ ਇਲਾਕੇ 'ਚ ਫਾਰਮ ਹਾਊਸ ਪਾਸ ਹੋਣੇ ਚਾਹੀਦੇ ਆ, ਕਰਨ ਪਾਸ।
ਵੱਡੇ ਵੱਡੇ
ਜੇ ਪਾਸ ਹੋਣੇ ਸਾਰਿਆਂ ਦੇ ਕਰਨ, ਜੇ ਨਹੀਂ ਪਾਸ ਕਰਦੇ ਫਿਰ ਕਿਸੇ ਦਾ ਫਿਰ ਗਰੀਬ ਨੂੰ ਕਿਉਂ ਮਾਰਦੇ ਆ? ਫਿਰ ਸਭ ਦੇ ਨਾਲ ਇੱਕੋ ਜਿਹਾ ਵਿਵਹਾਰ ਕਰਨ। ਹੁਣ ਅਸੀਂ ਕਹਿੰਦੇ ਸਾਡਾ ਕੋਈ ਵਿਰੋਧ ਨਹੀਂ, ਏਟੀਬੀ ਸਾਹਿਬ ਉੱਥੇ ਖੜ ਕੇ ਕਹਿ ਦੇਣ ਵੀ ਇਹ ਜਿਹੜਾ ਹੈਗਾ ਇਹਨੂੰ ਅਸੀਂ ਸੀਲ ਕਰਨ ਲੱਗੇ ਆ, ਜਾਂ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈ ਤੇ ਉਹ ਸਾਨੂੰ ਕਹਿ ਦੇਣ ਤੇ ਸਾਡੀ ਸੰਤੁਸ਼ਟੀ ਹੈ।
ਠੀਕ ਹੈ, ਜੇਸੀਬੀ ਮਸ਼ੀਨਾਂ ਦੇ ਅੱਗੇ ਲੋਕ ਖੜ੍ਹ ਗਏ ਨੇ। ਤੁਸੀਂ ਦੇਖੋ ਕਿ ਇਸ ਪਾਸੇ ਜੇਸੀਬੀ ਮਸ਼ੀਨ ਹੈ ਗਮਾਡਾ ਦੀ, ਦੂਜੇ ਪਾਸੇ ਪਿੰਡ ਵਾਸੀ ਤੇ ਕਲੋਨੀ ਵਾਸੀ ਨੂੰ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਾਂ ਤਾਂ ਫਿਰ ਪੱਧਰ ਤੇ ਹੀ ਕਾਰਵਾਈ ਕਰਦੇ ਆਓ, ਅਗਰ ਸਾਡੇ ਘਰ ਗਰੀਬਾਂ ਦੇ ਤੋੜੇ ਨੇ ਤਾਂ ਫਾਰਮ ਹਾਊਸ ਦੇ ਉੱਤੇ ਵੀ ਕਾਰਵਾਈ ਕਰੋ, ਸੀਲ ਕਰੋ, ਜੋ ਵੀ ਇਹਨਾਂ ਵੱਲੋਂ ਕੀਤਾ ਕਿਹਾ ਜਾ ਰਿਹਾ ਹੈ। ਪਰ ਹੁਣ ਗਮਾਡਾ ਕੀ ਵਾਕਈ ਇਸ ਫਾਰਮ ਹਾਊਸ ਨੂੰ ਸੀਲ ਕਰੇਗਾ, ਇਹ ਵੀ ਵੱਡੇ ਸਵਾਲ ਨੇ। ਲੋਕਾਂ ਵੱਲੋਂ ਕਹਿ ਰਹੇ ਕਿ ਉਦੋਂ ਅਸੀਂ ਅੱਗੇ ਜਾਣ ਦੇਵਾਂਗੇ, ਜਿਹੜੀਆਂ ਕਾਰਵਾਈਆਂ ਕਰਨੀਆਂ ਨੇ ਕਰੋ, ਪਰ ਅਗਰ ਸਾਡੇ ਘਰ ਤੋੜੇ ਨੇ ਫਿਰ ਫਾਰਮ ਹਾਊਸ ਕਿਸ ਤਰੀਕੇ ਨਾਲ ਬਣੇ ਨੇ, ਇਹ ਸਾਨੂੰ ਸਵਾਲਾਂ ਦਾ ਜਵਾਬ ਇਸ ਜਗ੍ਹਾ ਉੱਤੇ ਅਫਸਰ ਸਾਹਿਬਾਨ ਦੇ ਦੇਣ, ਫਿਰ ਅਸੀਂ ਜਿਹੜੀਆਂ ਮਸ਼ੀਨਾਂ ਅੱਗੇ ਨਿਕਲਣ ਦੇਵਾਂਗੇ। ਤੁਸੀਂ ਦੇਖੋ ਕਿ ਇਸ ਜਗ੍ਹਾ ਉੱਤੇ ਕਾਫੀ ਜਿਹੜੀ ਇਸ ਪਾਸੇ ਆ ਜਾ ਦੀਪੂ, ਤੁਸੀਂ ਦੇਖੋ ਤਸਵੀਰਾਂ ਦੇ ਵਿੱਚ,
ਇੱਕ ਨਜ਼ਰ ਨਾਲ ਦੇਖੋ ਸਾਹਿਬ ਨੂੰ।
ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤਾਂ ਇਹ ਜਿਹੜੀ ਕਾਰਵਾਈ ਹੋ ਰਹੀ ਹੈ, ਕਾਫੀ ਹੰਗਾਮਾ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ। ਪਿੰਡ ਵਾਸੀ ਜਿਹੜੇ ਇਕੱਠੇ ਹੋਏ ਨੇ, ਪਿੰਡ ਦੀ ਪੰਚਾਇਤ ਹੈ ਤੇ ਦੂਜੇ ਪਾਸੇ ਇਸ ਜਗ੍ਹਾ ਉੱਤੇ ਕਾਫੀ ਕਲੋਨੀ ਵਾਸੀ ਨੇ ਕਿ ਜਾਂ ਤਾਂ ਇਹ ਦੱਸ ਦਿਓ ਕਿ ਭਾਈ ਇਸ ਫਾਰਮ ਹਾਊਸ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਅਗਰ ਜੇ ਨਜਾਇਜ਼ ਕਾਰਵਾਈਆਂ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ ਫਿਰ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇ। ਇਸ ਨੂੰ ਲੈ ਕੇ ਤੁਸੀਂ ਦੇਖੋ ਕਾਫੀ ਅਧਿਕਾਰੀ ਇਸ ਜਗ੍ਹਾ ਉੱਤੇ। ਇੱਧਰ ਨੂੰ ਆ ਦੀਪੂ,
ਇਹ ਵੀ ਇਲੀਗਲ ਹੈ।
ਨਹੀਂ, ਫਿਰ ਆਪਣੀ ਅੱਗੇ ਨਹੀਂ ਜਾਣ ਦੇਣਾ, ਆਪਾਂ ਨਹੀਂ ਜਾਣ ਦੇਣਾ ਅੱਗੇ, ਨਹੀਂ ਜਾਣ ਦੇਣਾ ਅੱਗੇ।
ਸਾਡੀ ਮਰਜ਼ੀ ਨਹੀਂ, ਪੰਚਾਇਤ ਹੈ ਇਹ, ਪਿੰਡ ਦੀ ਪੰਚਾਇਤ ਹੈ, ਪੰਚਾਇਤ ਤੋਂ ਵੱਧ ਕੇ ਉੱਪਰ ਕੁਛ।
ਓ ਭਾਈ ਮੈਂ ਗਲਤ ਗੱਲ ਹੈ, ਤੁਸੀਂ ਮਾਈਕ ਨੂੰ ਕਿਵੇਂ ਹੱਥ ਮਾਰੇ ਤੁਸੀਂ?
ਜਵਾਬ ਦਿਓ ਇੱਥੇ।
ਸਰ ਇਹ ਅਫਸਰ ਨੇ, ਇਹ ਅਫਸਰ ਨੇ, ਇਹ ਮੀਡੀਆ ਨੂੰ ਹੱਥ ਮਾਰਨਗੇ ਇਸ ਤਰ੍ਹਾਂ? ਨਹੀਂ, ਮੀਡੀਆ ਨੂੰ ਮਾਰਨਗੇ ਹੱਥ ਇਸ ਤਰ੍ਹਾਂ?
ਇਹ ਮੀਡੀਆ ਨੂੰ ਹੱਥ ਮਾਰਨਗੇ? ਨਹੀਂ, ਨਹੀਂ, ਤੁਸੀਂ ਮਾਈਕ ਨੂੰ ਹੱਥ ਮਾਰੋਗੇ ਇਸ ਤਰ੍ਹਾਂ? ਪਹਿਲਾਂ ਤੁਸੀਂ ਮਾਰਿਆ, ਮੈਂ ਕੁਝ ਬੋਲਿਆ ਨਹੀਂ, ਪਰ ਤੁਸੀਂ ਫੇਰ ਮਾਰ ਰਹੇ ਹੋ ਮਾਈਕ ਨੂੰ। ਬਾਈ ਜੀ, ਸਵਾਲ ਪੁੱਛਣਾ ਸਾਡਾ ਫਰਜ਼ ਹੈ, ਸਵਾਲ ਪੁੱਛਣਾ ਸਾਡਾ ਫਰਜ਼ ਹੈ, ਸਵਾਲ ਪੁੱਛਣਾ ਸਾਡਾ ਫਰਜ਼। ਨਾਮ ਕੀ ਤੁਹਾਡਾ, ਦੱਸੋ ਨਾਮ ਕੀ? ਤੁਸੀਂ ਮੀਡੀਆ ਨਾਲ ਇਸ ਤਰ੍ਹਾਂ ਬੋਲੋਗੇ? ਅਸੀਂ ਤੁਹਾਡੀ ਕਾਰਵਾਈਆਂ ਵੀ ਦਿਖਾਈਆਂ, ਤੁਸੀਂ ਸੀਲ ਕੀਤਾ ਪਹਿਲਾਂ ਉਹ ਵੀ ਦਿਖਾਇਆ ਸੀ ਕਿ ਭਾਈ ਕਾਰਵਾਈ ਵਧੀਆ ਕਰ ਰਹੇ ਨੇ, ਪਰ ਤੁਸੀਂ ਇੱਕ ਜਦੋਂ ਦੇਖੋ ਲੋਕ ਸਵਾਲ ਚੁੱਕ ਰਹੇ ਸੀ, ਤੁਸੀਂ ਜਵਾਬ ਲੈ ਰਹੇ ਹੈ, ਇਹ ਜਾ ਕੇ ਸਾਡੇ ਨਾਲ ਮਾਰਿਆ, ਨਾ ਕਰੋ।
ਰਾਹ ਪਕੜ ਕਰਾ ਕੇ ਪਾਸੇ।
ਬਿਲਕੁਲ, ਤੁਸੀਂ ਗੱਲ ਕਰੋ, ਪਰ ਇਹ ਹੱਥ ਉਹਨਾਂ ਨੂੰ ਦੱਸੋ ਕਿ ਹੱਥ ਨਹੀਂ ਇਸ ਤਰ੍ਹਾਂ ਮਾਰਨਾ ਮਾਈਕ ਨੂੰ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਕੁਝ ਅਫਸਰ ਨੇ, ਚੰਗੇ ਅਫਸਰ ਵੀ ਨੇ, ਕੁਝ ਅਫਸਰ ਜਿਹੜੇ ਮੀਡੀਆ ਦੇ ਮਾਈਕ ਨੂੰ ਹੱਥ ਮਾਰ ਰਹੇ ਨੇ ਕਿ ਪਿੱਛੇ ਹਟ ਜਾਓ। ਕਾਰਵਾਈ ਕਰਨੀ ਹੈ ਕਰੋ, ਕੋਈ ਗੱਲ ਨਹੀਂ, ਕਾਰਵਾਈ ਕਰੋ, ਕੋਈ ਗੱਲ ਨਹੀਂ। ਅਸੀਂ ਕਾਰਵਾਈ ਨਾਲ ਆ ਅਫਸਰਾਂ ਦੇ ਕਿ ਨਾਲ ਕਰਾਉਣੀ ਚਾਹੀਦੀ ਹੈ।
ਲੋਕਾਂ ਦੀ ਚੁਣੀ ਹੋਈ ਹੈ।
ਬਿਲਕੁਲ।
ਤੁਸੀਂ ਪੰਚਾਇਤ ਨੂੰ ਨਹੀਂ ਸਮਝ ਰਹੇ ਤੁਸੀਂ।
ਅਸੀਂ ਸਵਾਲ ਪੁੱਛਣਾ ਸਾਡਾ ਫਰਜ਼ ਹੈ, ਸਵਾਲ ਪੁੱਛ ਰਹੇ ਹਾਂ ਅਸੀਂ ਕੋਈ ਸਵਾਲ।
ਦਿਖਾਓ ਨੋਟਿਸ ਕੋਈ।
ਸਰ ਦੇਖੋ, ਸਾਡਾ ਕੰਮ ਹੈ ਤੁਹਾਡਾ ਸਾਥ ਦੇਣਾ, ਜੋ ਤੁਸੀਂ ਕਰ ਰਹੇ ਹੋ ਚੰਗਾ ਕਰ ਰਹੇ ਹੋ ਨਜਾਇਜ਼ ਉਸਾਰੀਆਂ ਉੱਤੇ। ਸਰ ਜਵਾਬ ਤਾਂ ਦਿਓ ਨਾ, ਜਵਾਬ। ਦੇਖੋ, ਅਸੀਂ ਤੁਹਾਡੇ ਖਿਲਾਫ ਥੋੜ੍ਹੀ ਹੈ, ਅਸੀਂ ਦੱਸ ਤਾਂ ਦਿਓ ਜੀ ਕੀ ਕਾਰਵਾਈ ਕੀਤੀ ਹੈ, ਕਿਵੇਂ ਕੀਤੀ ਹੈ।
ਡੀਟੀਪੀ ਸਾਹਿਬ ਨਾਲ ਗੱਲ ਕਰੋ, ਕਪੈਸਿਟੀ ਜਾਂ ਏਸੀਏ ਸਰ ਨਾਲ ਗੱਲ ਕਰੋ, ਕੋਹਲੀ ਸਾਹਿਬ ਨਾਲ।
ਨਹੀਂ ਸਰ, ਮੈਂ ਇਹੀ ਪੁੱਛ ਰਿਹਾ, ਤੁਹਾਡੇ ਦੇਖੋ ਕੁਝ ਮੁਲਾਜ਼ਮ ਹੈ ਸਾਡੇ ਨਾਲ ਹੀ ਬਦਤਮੀਜ਼ੀ ਕਰ ਰਹੇ ਹੈ, ਮਾਈਕ ਨੂੰ ਹੱਥ ਮਾਰ ਰਹੇ, ਇਹ ਥੋੜ੍ਹੀ ਹੁੰਦਾ ਹੈ। ਅਸੀਂ ਤੁਹਾਡੇ ਕਵਰੇਜ ਦੇਖੋ, ਤੁਸੀਂ ਪਿੱਛੇ ਫਾਰਮ ਹਾਊਸ ਸੀਲ ਕੀਤੇ, ਅਸੀਂ ਉਹ ਵੀ ਦਿਖਾਇਆ ਕਿ ਚੰਗਾ ਗਮਾਡਾ ਕੰਮ ਕਰ ਰਿਹਾ।
ਅੱਜ ਜਿਹੜੀ 2 ਦਿਨ ਦੀ ਡਰਾਈਵ ਰੱਖੀ ਸੀਗੀ, ਅੱਜ ਤੇ ਕੱਲ੍ਹ ਦੀ, ਜਿਹਦੇ 'ਚ ਆਪਾਂ ਨੇ ਜਿਹੜੇ ਇਲੀਗਲ ਫਾਰਮ ਹਾਊਸ ਨੇ ਉਹ ਸੀਲ ਕਰਨੇ ਸੀਗੇ, ਕੁਝ ਅਨਆਥੋਰਾਈਜ਼ਡ ਕੰਸਟਰਕਸ਼ਨ ਉਹ ਤੋੜਨੀਆਂ ਨੇ।
ਹਾਂਜੀ ਹਾਂਜੀ ਇਹ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ?
ਹਾਂਜੀ, ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਜਿਹਦੇ ਵਿੱਚ ਸਾਡੀ ਮਤਲਬ ਹੀਅਰਿੰਗ ਹੈ ਹਾਈ ਕੋਰਟ 'ਚ ਆਉਣ ਵਾਲੇ ਥੋੜ੍ਹੇ 2-4 ਦਿਨ ਦੇ ਵਿੱਚ, ਜਿਹਦੇ 'ਚ ਕਾਰਵਾਈ ਕਰਨੀ ਜ਼ਰੂਰੀ ਹੈ।
ਸਰ, ਇੱਕ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਘਰ ਤੋੜੇ ਜਾ ਰਹੇ ਨੇ, ਕੁਝ ਫਾਰਮ ਹਾਊਸ ਬਣੇ ਹੋਏ ਨੇ, ਕਿ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ?
ਹੁਣ ਫਾਰਮ ਹਾਊਸ ਜਿਹੜੇ ਆ, ਆਪਾਂ ਰੈਜ਼ੀਡੈਂਸ਼ੀਅਲ ਦੇ ਵਿੱਚ ਸੀਲ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ।
ਹਾਂਜੀ।
ਜਿੱਦਾਂ ਇਹ ਕਮਰਸ਼ੀਅਲ ਵਰਤੋਂ ਕਰਦੇ ਆ, ਇਹਨੂੰ ਆਪਾਂ ਸੀਲ ਕਰ ਸਕਦੇ ਹਾਂ।
ਸੀਲ ਕਰਦੇ। ਹੁਣ ਜਿਹੜਾ ਇਹ ਫਾਰਮ ਹਾਊਸ ਹੈ, ਇਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤੇ ਸੀਲ ਕਰਨਗੇ ਜੀ ਸਾਰੇ।
ਸੀਲ ਕਰ ਰਹੇ।
ਹਾਂ, ਸੀਲ ਕਰ ਰਹੇ
ਠੀਕ ਹੈ।
ਤੇਜੀ ਜੀ, ਸੀਲ ਨਹੀਂ ਹੋਊਗਾ ਇਹ, ਕੋਈ ਕਮਰਸ਼ੀਅਲ ਐਕਟੀਵਿਟੀ ਤਾਂ ਹੋ ਨਹੀਂ ਰਹੀ ਹੈ। ਇਹ ਵੀ ਰੈਜ਼ੀਡੈਂਸ਼ੀਅਲ ਹੈ, ਕਮਰਸ਼ੀਅਲ ਤਾਂ ਹੈ ਨਹੀਂ, ਇਹਨੂੰ ਤੋੜੋ।
ਇਹ ਤੋੜਨੇ
ਇਹ ਹੈ ਜੇ ਕਮਰਸ਼ੀਅਲ 'ਚ ਹੀ ਆ ਜਾਂਦੇ ਫਾਰਮ ਹਾਊਸ ਜਿਹੜੇ ਆ ਜਿਹੜਾ ਸਾਰੇ ਇਹ ਸਾਰੇ ਇਹ ਕੋਰਟ ਦੇ ਆਰਡਰ ਹੈ ਜੀ ਸਾਰੇ।
ਨਹੀਂ, ਕਿਵੇਂ ਆ ਰਹੇ ਕਿਵੇਂ ਆ ਰਹੇ? ਐਵੇਂ ਆ ਰਹੇ ਜੀ, ਕਿਵੇਂ ਆ ਰਹੇ? ਨਹੀਂ, ਕੋਈ ਨਹੀਂ ਹੈ ਸੀਲ ਹੋ ਰਿਹਾ ਇਹ। ਜਦੋਂ ਇਹ ਕਮਰਸ਼ੀਅਲ ਹੈ, ਜੇ ਤਾਂ ਇੱਥੇ ਕੋਈ ਕਮਰਸ਼ੀਅਲ ਐਕਟੀਵਿਟੀ ਚੱਲ ਰਹੀ ਹੈ ਫਿਰ ਨਾ ਤੋੜੋ, ਜੇ ਨਹੀਂ ਚੱਲ ਰਹੀ ਹੈ ਤਾਂ ਤੋੜੋ। ਜਿਵੇਂ ਦੂਜੇ ਦੇ ਤੋੜੇ, ਇਹ ਵੀ ਤੋੜਦੇ ਨੇ, ਬਸ ਗੱਲ ਖਤਮ ਹੋਈ।
ਬਿਲਕੁਲ, ਤੁਸੀਂ ਦੇਖੋ ਅੱਗੇ ਆਪਣੇ ਅਫਸਰ ਨਾਲ ਵੀ ਤੁਸੀਂ ਗੱਲਬਾਤ ਕਰ ਲਓ।
ਜਿਵੇਂ ਕੋਰਟ ਦੇ ਆਰਡਰ ਨੇ ਨਾ ਸਾਨੂੰ ਤਾਂ ਕੋਰਟ ਦੇ ਆਰਡਰ ਨੇ, ਡਾਇਰੈਕਸ਼ਨਾਂ ਨੇ ਕੋਰਟ ਦੀਆਂ ਆ, ਜੋ ਕੇਸ ਲੱਗਿਆ ਹੋਇਆ।
ਠੀਕ ਹੈ।
ਕਿ ਇਹ ਕੋਰਟ ਦੀਆਂ ਡਾਇਰੈਕਸ਼ਨਾਂ ਨੇ ਸਾਨੂੰ ਕਿ ਇਹ ਸੀਲ ਕਰਨੇ ਆ।
ਅਗਰ ਮਤਲਬ ਕਿ ਕੱਲ੍ਹ ਨੂੰ ਤੋੜਨ ਦੇ ਆਂਦੇ, ਤੋੜ ਵੀ ਦੋਗੇ?
ਹਾਂ, ਤੋੜੇ, ਕੋਰਟ ਜੇ ਸਾਨੂੰ ਤੋੜ ਲੂਗਾ, ਇਹ ਤੋੜ ਵੀ ਦੇਵਾਂਗੇ, ਕੋਈ ਚੱਕਰ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਜੀ ਸਭ ਜਿਹੜੇ ਅੱਜ ਗਮਾਡਾ ਵਾਲੇ ਆਏ ਸੀ, ਕੁਝ ਉਸਾਰੀਆਂ ਨੂੰ ਤੋੜ ਕੇ ਗਏ ਨੇ, ਦੂਜਾ ਤੁਹਾਡਾ ਗੇਟ ਲਗਾਇਆ ਹੋਇਆ ਸੀ ਉਹ ਵੀ ਤੋੜਤਾ, ਤਾਂ ਇਸ ਬਾਰੇ ਕੀ ਕਹੋਗੇ?
ਅਸੀਂ ਅਗਰ ਕਾਨੂੰਨੀ ਤੌਰ ਤੇ ਕਹੀਏ ਤਾਂ ਇਹ ਸਭ ਕੁਝ ਗਲਤ ਹੋ ਰਿਹਾ, ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਆਰਡਰ ਤੋਂ।
ਠੀਕ ਹੈ, ਕੋਈ ਆਰਡਰ ਨਹੀਂ ਦੇ ਰਹੇ, ਕੋਈ ਕੁਝ ਨਹੀਂ ਦੇ ਰਹੇ, ਤੇ ਗਵਰਨਮੈਂਟ ਕਿਆ ਸਾਡੇ ਨਾਲ ਮਜ਼ਾਕ ਕਰ ਰਹੀ ਹੈ? 25/10/2024 ਨੂੰ ਇਹਨਾਂ ਨੇ ਰੈਗੂਲਰਾਈਜ਼ ਕਰਤੇ ਸਾਰੀਆਂ ਇਹ ਜਿਹੜੀਆਂ ਵੀ 28/2/2025 ਤੱਕ ਰਜਿਸਟਰੀਆਂ ਹੋਣੀਆਂ, ਸਭ ਰੈਜ਼ੀਡੈਂਸ਼ੀਅਲ ਹੈਗੀ ਹੈ, ਸਭ ਡਿਕਲੇਅਰ ਕਰਕੇ ਇਹ ਬੇਕਾਰ ਕਰਤਾ ਹੈ। ਕਿਆ ਲੈਜਿਸਲੇਚਰ ਦਾ ਜਿਹੜਾ ਆਰਡਰ ਹੈ ਜਾਂ ਵਿਧੇਇਕ ਪਾਸ ਕੀਤੇ, ਉਹ ਜ਼ੀਰੋ ਹੈ। ਠੀਕ ਹੈ, ਤੇ ਇਹ ਚਾਰਜਿੰਗ ਵੀ ਸਾਡੇ ਤੋਂ ਇਹਨਾਂ ਤੋਂ ਜਿਹੜੇ ਰਜਿਸਟਰੀਆਂ ਹੋ ਰਹੀਆਂ, ਉਹਨਾਂ ਤੋਂ ਰੈਜ਼ੀਡੈਂਸ਼ੀਅਲ ਪਰਪਸ ਵਾਸਤੇ ਲੈ ਰਹੇ ਆ। ਠੀਕ ਹੈ ਜੀ, ਤੇ ਇਹਨਾਂ ਨੇ ਹੋਰ ਪੁੱਡਾ ਵਾਲਿਆਂ ਨੇ ਖੁਦ ਉਹ ਕੀਤਾ ਹੋਇਆ ਨਾ, ਜਿਹੜੀਆਂ ਕਲੋਨੀਆਂ ਹੈਗੀਆਂ ਪਹਿਲਾਂ ਅਨਆਥੋਰਾਈਜ਼ਡ ਹੁੰਦੀਆਂ ਸੀਗੀਆਂ ਤੇ ਹੁਣ ਇਹਨਾਂ ਨੇ ਅਨਆਥੋਰਾਈਜ਼ਡ ਰੈਗੂਲਰਾਈਜ਼ਡ ਕਲੋਨੀਆਂ ਦਾ ਨਾਮ ਦਿੱਤਾ, ਲੇਕਿਨ ਫਿਰ ਵੀ ਤੋੜੀਆਂ ਜਾ ਰਹੀਆਂ ਇਹ। ਤੇ ਜਦ ਅਸੀਂ ਕਿਹਾ ਵੀ ਇਹ ਤਾਂ ਕਿਤੇ ਪੰਚਾਇਤ ਦੇ ਵਿੱਚ ਆਉਂਦੀਆਂ ਹੈਗੀਆਂ, ਇਹ ਗਮਾਡਾ ਦੇ ਅੰਡਰ ਨਹੀਂ ਆਉਂਦੀਆਂ, ਜਾਂ ਗਮਾਡਾ ਵਾਲੇ ਕਹਿੰਦੇ ਸਾਡੀ ਪ੍ਰੋਜੈਕਟ 'ਚ ਹੈ ਹੀ ਨਹੀਂ ਹੈ। ਗਮਾਡਾ ਵਾਲੇ ਕਿਉਂ ਐਕਸ਼ਨ ਲਈ ਰਹੇ, ਸਾਨੂੰ ਤਾਂ ਇਹੀ ਪਤਾ ਨਹੀਂ ਹੈਗਾ। ਨਾਲੇ ਡੀਲਿਸਟ ਹੋ ਚੁੱਕੀਆਂ, ਨਾ ਇਹ ਕਿਤੇ ਵਿੱਚ ਹੈਗੀਆਂ।
ਠੀਕ ਹੈ। ਅੱਜ ਪਿੰਡ ਪੜਛ ਦੇ ਵਿੱਚ ਕਾਰਵਾਈ ਕਰਨ ਵਾਸਤੇ ਆਇਆ ਗਮਾਡਾ।
ਹਾਂਜੀ।
ਕਹਿੰਦੇ ਕਿ ਨਜਾਇਜ਼ ਉਸਾਰੀਆਂ ਬਹੁਤ ਕੀਤੀਆਂ ਹੋਈਆਂ ਤੁਸੀਂ।
ਪਿੰਡ ਪੜਛ, ਸਾਬਕਾ ਪੰਚ ਪਿੰਡ ਪੜਛ ਤੋਂ। ਦੇਖੋ ਜੀ, ਜਿਹੜੀਆਂ ਲੋਕਾਂ ਦੀਆਂ ਮੇਨ ਪ੍ਰੋਬਲਮ ਹੈ, ਉਹ ਤਾਂ ਵੇਖੀਆਂ ਨਹੀਂ ਜਾ ਰਹੀਆਂ। ਰੋਡ ਦੀ ਦੇਖੋ ਕਿਆ ਹਾਲਤ ਹੈ। ਇਹ ਉਲਟਾ ਪੰਜਾ ਗਰੀਬ ਲੋਕਾਂ ਤੇ ਘੁੰਮ ਰਿਹਾ। ਆਹ ਦੇਖੋ, ਇਸ ਇਲਾਕੇ 'ਚ ਜਿੰਨੇ ਵੀ ਇਹ ਫਾਰਮ ਬਣੇ ਹੋਏ ਹੈ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਕਿਉਂ? ਵੱਡੇ ਵੱਡੇ ਧਨਾੜਾਂ ਦੇ ਫਾਰਮ ਹੈ। ਜੋ ਆਪਣਾ ਗਰੀਬ ਆਦਮੀ ਜਿਹਨੇ ਕੋਈ 4 ਮਰਲੇ 'ਚ ਮਕਾਨ ਪਾਇਆ, 2 ਮਰਲੇ 'ਚ ਮਕਾਨ ਪਾਇਆ, ਉਹਦੇ ਉੱਤੇ ਕਾਰਵਾਈ ਹੋ ਰਹੀ ਹੈ। ਇਹ ਨਜਾਇਜ਼ ਨਹੀਂ ਹੋਣੀ ਚਾਹੀਦੀ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰ ਰਹੇ ਹਾਂ। ਦੇਖੋ ਜੀ, ਇਹ ਦੇਖੋ ਹਿਸਾਬ ਕਿਤਾਬ ਦੇਖੋ ਬਹੁਤ ਗਲਤ ਚੱਲ ਰਿਹਾ। ਆ ਕੇ ਵੇਖ ਸਕਦੇ ਹਾਂ, ਦੇਖੋ ਕਿਆ ਹਾਲ ਹੈ। ਜਿਹੜਾ ਕਿ ਹੁਣ ਪਿੱਛੇ ਇਹਨਾਂ ਨੇ ਦੋ ਤਿੰਨ ਗਰੀਬ ਬੰਦਿਆਂ ਦੇ ਮਕਾਨ ਤੋੜਤੇ ਤੇ ਹੁਣ ਜਦ ਮੇਨ ਜਿੱਥੇ ਕਿ ਆ ਕੇ ਇਹ ਖੜ੍ਹੇ ਹੈ, ਆ ਜਗ੍ਹਾ ਤੁਹਾਨੂੰ ਦਿਖਾ ਦਿੰਨੇ ਆ, ਇਹ ਦਿਖਾ ਵੀ ਰਹੇ ਆ ਪ੍ਰੈਸ ਵਾਲੇ ਵੀ ਇੱਥੇ ਆ ਕੇ ਹੁਣ ਕਾਰਵਾਈ ਕਿਉਂ ਨਹੀਂ? ਸਾਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਅਸੀਂ ਪਿੰਡ ਪੰਚਾਇਤ, ਪਿੰਡ ਪੜਛ, ਜਿੰਨੇ ਪਿੰਡ ਦੇ ਮੋਤਬਰ ਲੋਕ ਹੈਗੇ ਆ, ਇਲਾਕੇ ਦੇ ਲੋਕ ਇਕੱਠੇ ਹੋਏ ਵੇ ਆ, ਉਹ ਲੋਕ ਇਸ ਚੀਜ਼ ਦਾ ਜਵਾਬ ਮੰਗਦੇ ਆ ਵੀ ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਵੀ ਇੱਥੇ ਹੁਣ ਕਾਰਵਾਈ ਕਿਉਂ ਨਹੀਂ ਹੋ ਰਹੀ?
ਤੁਹਾਡੇ ਪਿੰਡ ਵੱਲ ਨੂੰ ਵੀ ਜਾ ਰਹੇ ਆ ਕਹਿੰਦੇ ਜਿਨ੍ਹਾਂ ਨੇ।
ਪਿੰਡ ਵੱਲ ਨੂੰ ਜਾ ਰਹੇ ਆ। ਦੇਖੋ, ਜ਼ਿਮੀਂਦਾਰ ਵੀ ਵਸੇ ਆ, ਜ਼ਿਮੀਂਦਾਰ ਅੱਜ ਦੇ ਵਸੇ ਆ, ਜੱਦੀ ਜ਼ਮੀਨ ਹੈ ਸਾਡੀ। ਜੱਦੀ ਜ਼ਮੀਨਾਂ 'ਚ ਲੋਕ ਜਿਹੜੇ ਕਿ ਕੰਮ ਕਰ ਰਹੇ ਆ, ਜੋ ਕਿ ਕਿਸੇ ਨੇ ਆਪਣੇ ਪਸ਼ੂਆਂ ਵਾਸਤੇ 10 ਪਸ਼ੂ ਰੱਖੇ ਆ, ਕੋਈ ਆਪਣਾ ਨੌਕਰੀਆਂ ਤਾਂ ਹੈ ਨਹੀਂ, ਜੋ ਗਾਹਾਂ ਹੁਣ ਨੌਜਵਾਨਾਂ ਨੂੰ ਨੌਕਰੀਆਂ ਹੈ ਨਹੀਂ, ਨੌਕਰੀਆਂ ਜੋ ਖਤਮ ਹੈ, ਉਹ ਲੋਕ ਆਪਣੇ ਕੋਈ 10 ਡੰਗਰ ਰੱਖੇ, ਕਿਸੇ ਪੰਜ ਡੰਗਰ ਰੱਖੇ ਆ, ਉਹ ਪਸ਼ੂਆਂ ਦੇ ਨਾਲ ਆਪਣਾ ਦੁੱਧ ਪਾਣੀ ਦਾ ਕੰਮ ਕਰਦੇ ਆ।
ਸੀਲ ਕਰਿਆ ਜਾਊਗਾ ਜੀ ਇਹ?
ਹਾਂਜੀ, ਉਹ ਆਏ ਆਰਡਰ ਕਰਨ ਲੱਗੇ।
ਆ ਗਏ order?
ਕਰਨ ਲੱਗੇ, ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਕਹਿੰਦੇ ਸੀਲ ਕੀਤਾ ਜਾਣਾ ਹੈ। ਇਹ ਫਾਰਮ ਹਾਊਸ ਬਣਿਆ ਹੋਇਆ, ਭਾਵੇਂ ਕੋਈ ਵੱਡਾ ਬੰਦਾ ਹੈ, ਭਾਵੇਂ ਕੋਈ ਨਜਾਇਜ਼ ਉਸਾਰੀ ਕਰਨ ਵਾਲਾ ਹੋਰ ਬੰਦਾ ਹੈ, ਤਾਂ ਉਹਦੇ ਉੱਤੇ ਕਾਰਵਾਈ ਨਾ ਸੀਲ ਕਰਨ ਲੱਗੇ ਕਹਿੰਦੇ।
ਕਾਰਵਾਈ ਬਰਾਬਰ ਕਰੋ ਸਭ, ਇਹ ਗੱਲ ਨਾ ਕਰੋ।
ਸੀਲ ਕਰਨ ਲੱਗੇ।
ਜੋ ਕਾਰਵਾਈ ਕਰੋ ਸਭ ਬਰਾਬਰ ਤੇ ਜਵਾਨਾ, ਜਿਸ ਤਰ੍ਹਾਂ ਜੋ ਗਰੀਬ ਆਦਮੀ ਨਾਲ ਹੋ ਰਹੀ ਹੈ, ਇਹ ਧਨਾੜਾਂ ਨਾਲ ਵੀ ਹੋਣੀ ਚਾਹੀਦੀ ਹੈ। ਸਾਡੀ ਜ਼ਿਮੀਂਦਾਰਾਂ ਦਾ ਇਹ ਸਾਰਿਆਂ ਦੀ ਆਵਾਜ਼ ਹੈ। ਜਾਂ ਤਾਂ ਸਾਰਿਆਂ ਨਾਲ ਬਰਾਬਰ ਚਲੋ, ਨਹੀਂ ਬਿਲਕੁਲ ਬੰਦ ਕਰੋ ਇਸ ਚੀਜ਼ ਨੂੰ। ਗਰੀਬ ਦੀ ਸੁਣੋ, ਗਰੀਬ ਦੇ ਨਾਲ ਦੇਖੋ ਗਲਤ ਹੋ ਰਿਹਾ। ਪਿੱਛੇ ਮਕਾਨ ਤੋੜਤੇ, 2 ਮਰਲੇ, 4 ਮਰਲੇ, ਇਸ ਚੀਜ਼ ਨੂੰ ਕਵਰ ਕਰੋ ਬਾਈ, ਗਲਤ ਹੈ ਇਹ।
ਇਹ ਜ਼ਿਮੀਂਦਾਰਾਂ ਦੀ ਆਵਾਜ਼ ਹੈ। ਦੇਖੋ, ਇਹ ਖੇਵਟ ਜ਼ਮੀਨ ਹੈ, ਕੋਈ ਕਿਸੇ ਦੀ ਗਲਤ ਨਹੀਂ, ਸਾਮਲਾਤ ਨਹੀਂ, ਜੋ ਪ੍ਰੋਪਰ ਕਾਰਵਾਈ ਕਰ।
ਜਿਹਨੇ ਗਲਤ ਕੀਤਾ ਹੋਇਆ, ਉਹਦੇ ਖਿਲਾਫ ਕਾਰਵਾਈ ਲਈ ਤਿਆਰ ਹੋ ਤੁਸੀਂ?
ਸਾਰਾ ਇਲਾਕਾ ਇਕੱਠਾ ਹੋਇਆ ਵਾ, ਇੱਕ ਗਰੀਬ ਆਦਮੀ ਦਾ ਮਕਾਨ ਗੇਰ ਦੇਣਾ ਹੈ ਤੇ ਧਨਾੜਾਂ ਦੇ ਖੜੇ ਹੈ। ਐਦਾਂ ਕਿਉਂ ਹੋ ਰਿਹਾ ਇਹ ਗਲਤ?